ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪ ਜੀ ਦੀਵਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਸਤਿਗੁਰੂ ਜੀ ਦੀ ਨਿਰਮੋਲਕ ਪਾਵਨ ਗੁਰਬਾਣੀ ਦੇ ਕੀਰਤਨ ਦੇ ਨਾਲ ਸਾਂਝ ਬਣਾ ਰਹੇ ਸੀ। ਸੋ ਚੱਲ ਰਹੀ ਲੜੀਵਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ, ਉਸੇ ਲੜੀ ਦੇ ਤਹਿਤ ਦੇਵ ਗੰਧਾਰੀ ਰਾਗ ਦਾ ਪਹਿਲਾ ਸ਼ਬਦ ਅਸੀਂ ਪਰਸੋਂ ਦੇ ਦੀਵਾਨਾਂ ਦੇ ਅੰਦਰ ਵਿਚਾਰਿਆ ਸੀ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ ਆਓ ਅੱਜ ਦੇ ਇਸ ਪਾਵਨ ਸ਼ਬਦ ਦੇ ਨਾਲ ਜੁੜਨ ਦਾ ਯਤਨ ਕਰੀਏ। ਜਿੰਨ ਕੁ ਆਪ ਜੀ ਹਾਜ਼ਰੀਆਂ ਭਰ ਰਹੇ ਹੋ, ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵ ਗੰਧਾਰੀ ਮਹਲਾ ਨੌਵਾਂ। ਦੇਵ ਗੰਧਾਰੀ ਰਾਗ ਦਾ ਨਾਮ, ਬਾਣੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਸ਼ਬਦ ਦਾ ਪਹਿਲਾ ਪਦਾ ਹੀ ਰਹਾਉ ਵਾਲਾ ਪਦਾ ਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਵਿੱਚ। ਹਜ਼ੂਰ ਨੇ ਬਖਸ਼ਿਸ਼ ਕੀਤੀ, ਸਭ ਕਿਛ ਜੀਵਤ ਕੋ ਬਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਸਤਿਗੁਰੂ ਨੇ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ, ਐ ਭਾਈ, ਇੱਕ ਗੱਲ ਪੱਲੇ ਬੰਨ੍ਹ, ਜੋ ਕੁਝ ਵੀ ਤੂੰ ਰੰਗ ਤਮਾਸ਼ਾ ਵੇਖ ਰਿਹਾ, ਜੋ ਵੀ ਤੂੰ ਪਿਆਰ ਸਨੇਹ ਲੋਕਾਂ ਦਾ ਵੇਖ ਰਿਹਾ, ਇਹ ਸਿਰਫ ਉਦੋਂ ਤੱਕ ਹੀ ਹੈ ਜਦੋਂ ਤੱਕ ਤੇਰੇ ਜੀਵਨ ਦੇ ਵਿੱਚ ਸਵਾਸ ਚੱਲ ਰਹੇ। ਕੋਈ ਵੀ ਹੈ ਭਾਵੇਂ, ਜਦੋਂ ਇਹ ਸਾਰਾ ਵਿਵਹਾਰ ਜਿਹੜਾ ਹੈ ਉਹ ਸਿਰਫ ਜਿਉਂਦੇ ਜੀ ਹੈ। ਇੱਕ ਸਮਾਂ ਉਹ ਆਏਗਾ ਜਦੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਕੋਈ ਤੇਰੇ ਨਾਲ ਨਹੀਂ ਖੜੇਗਾ।
ਸਤਿਗੁਰੂ ਦੇ ਇਹ ਬਚਨ ਬਾਰ-ਬਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਸਾਹਮਣੇ ਆਣਗੇ, ਜਿੱਥੇ ਮਹਾਰਾਜ ਇਹ ਗੱਲ ਕਹਿੰਦੇ ਆ ਵੀ ਜਗਤ ਮਿੱਥਿਆ ਹੈ, ਜਗਤ ਸਥਿਰ ਨਹੀਂ ਹੈ। ਸਤਿਗੁਰੂ ਪਾਤਸ਼ਾਹ ਜੀ ਇਹ ਗੱਲ ਕਹਿ ਕੇ ਕੀ ਸਾਨੂੰ ਡਰਾਉਣਾ ਚਾਹੁੰਦੇ ਨੇ? ਸਾਹਿਬ ਪਾਤਸ਼ਾਹ ਜੀ ਇਹ ਵਿਚਾਰ ਸਾਡੇ ਸਾਹਮਣੇ ਰੱਖ ਕੇ ਕੀ ਸਾਨੂੰ ਸਤਿਗੁਰੂ ਤਿਆਗੀ ਬਣਾਉਣਾ ਚਾਹੁੰਦੇ ਨੇ, ਬੈਰਾਗੀ ਬਣਾਉਣਾ ਚਾਹੁੰਦੇ ਨੇ ਵੀ ਅਸੀਂ ਸਾਰਾ ਕੁਝ, ਜੇ ਸਭ ਕੁਝ ਮਿੱਥਿਆ ਹੈ, ਸਭ ਕੁਝ ਕਿਸੇ ਕੰਮ ਦਾ ਨਹੀਂ ਹੈ ਤੇ ਸਭ ਕੁਝ ਛੱਡ ਕੇ ਤੁਰ ਜਾਈਏ? ਇਹ ਤੇ ਸਤਿਗੁਰੂ ਜੀ ਦੀ ਸਿੱਖਿਆ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨਾ ਮਹਾਂਪੁਰਖਾਂ ਦੀ ਬਾਣੀ ਹੈ, ਭਾਵੇਂ ਉਹ ਭਗਤ ਸਾਹਿਬਾਨ ਨੇ, ਗੁਰੂ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਉਹਨਾਂ ਦੀ ਕਿਸੇ ਦੀ ਵੀ ਸਿੱਖਿਆ ਇਹ ਨਹੀਂ ਹੈ ਵੀ ਉਹ ਕਹਿਣ ਵੀ ਪਰਿਵਾਰ ਛੱਡ ਦਿਓ, ਦੁਨੀਆ ਛੱਡ ਦਿਓ, ਮਿੱਥਿਆ ਹੈ। ਹਾਂ, ਇਹ ਗੱਲ ਸਤਿਗੁਰੂ ਪਾਤਸ਼ਾਹ ਜੀ ਨੇ, ਹਜ਼ੂਰ ਸ੍ਰੀ ਗੁਰੂ ਨਾਨਕ ਸਾਹਿਬ ਪੰਚਮ ਪਾਤਸ਼ਾਹ, ਭਗਤ ਸਾਹਿਬਾਨ, ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਬਾਰ-ਬਾਰ ਇਹ ਜ਼ਿਕਰ ਕੀਤੇ ਨੇ, ਬਾਰ-ਬਾਰ ਇਹ ਗੱਲ ਕੀਤੀ ਹੈ, ਜਗਤ ਮਿੱਥਿਆ ਹੈ, ਜਗਤ ਝੂਠ ਹੈ, ਬਿਨਸ ਜਾਏਗਾ। ਬੜੇ ਸਾਰੇ ਫਰਮਾਨ ਸਾਡੇ ਸਾਹਮਣੇ ਇਦਾਂ ਦੇ ਨੇ। ਹਜ਼ੂਰ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਅੱਗੇ ਆ ਕੇ ਅਸੀਂ ਵਿਚਾਰਾਂਗੇ, ਜਿੱਥੇ ਹਜ਼ੂਰ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਹ ਤੋਂ ਅਗਲਾ ਹੀ ਸ਼ਬਦ ਹੈ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਤੋਂ ਕੀ ਭਾਵ ਸਤਿਗੁਰੂ ਸਾਨੂੰ ਸਿਖਾਉਣਾ ਚਾਹ ਰਹੇ ਨੇ? ਜਦੋਂ ਮਹਾਰਾਜ ਅੱਜ ਦੇ ਸ਼ਬਦ ਦੇ ਵਿੱਚ ਕਹਿ ਰਹੇ ਇੱਕ ਗੱਲ ਪੱਲੇ ਬੰਨ, ਤੇਰੇ ਸਾਕ ਸੰਬੰਧੀ ਨੇ, ਇਹ ਸਾਰੇ ਜਿਉਂਦੇ ਜੀ ਹੀ ਤੇਰੇ ਨੇ। ਹਜ਼ੂਰ ਦੀ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਭਗਤ ਕਬੀਰ ਸਾਹਿਬਾਨ ਜੀ ਦਾ, ਉਹਨਾਂ ਜ਼ਿਕਰ ਕੀਤਾ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ, ਰੇ ਬੋਰੇ ਤੋਏ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਕਾਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ, ਘਟ ਫੂਟੈ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ।
ਬੜਾ ਸੋਹਣਾ ਦ੍ਰਿਸ਼ਟਾਂਤ ਭਗਤ ਸਾਹਿਬਾਨ ਨੇ ਸਾਡੇ ਸਾਹਮਣੇ ਰੱਖਿਆ। ਉਹ ਕਹਿੰਦੇ ਤੇਰਾ ਜੀਵਨ, ਜਿਸ ਦੇਹੀ ਦਾ ਤੂੰ ਮਾਣ ਕਰਦਾ, ਜਿਸ ਜੀਵਨ ਦਾ ਤੂੰ ਮਾਣ ਕਰਦਾ, ਅਸਲ ਦੇ ਵਿੱਚ ਸੱਚਾਈ ਇਹ ਸਿਰਫ ਇਸ ਤਰੀਕੇ ਦੇ ਨਾਲ ਹੈ, ਜਦੋਂ ਤੱਕ ਦੀਵਾ ਜਗ ਰਿਹਾ, ਦੀਵੇ ਦੇ ਵਿੱਚ ਬੱਤੀ ਹੈ, ਦੀਵੇ ਦੇ ਵਿੱਚ ਤੇਲ ਹੈ ਤੇ ਦੀਵਾ ਜਗ ਰਿਹਾ, ਉਹ ਚਾਨਣ ਕਰ ਰਿਹਾ, ਉਹਦੇ ਚਾਨਣ ਦੇ ਵਿੱਚ ਲੋਕ ਬੈਠ ਰਹੇ ਨੇ। ਇੱਕ ਸਮਾਂ ਆਇਆ, ਉਹ ਬੱਤੀ ਨੇ ਤੇਲ ਸਾਰਾ ਸੋਖ ਲਿਆ, ਤੇਲ ਦੀਵੇ ਦੇ ਵਿੱਚੋਂ ਮੁੱਕ ਗਿਆ। ਤੇਲ ਜਲੈ ਬਾਤੀ ਠਹਿਰਾਨੀ, ਜਿੱਥੇ ਤੇਲ ਸਾਰਾ ਸੜ ਗਿਆ ਬੱਤੀ ਉੱਥੇ ਦੀ ਉੱਥੇ ਹੀ ਰੁਕ ਗਈ। ਬੱਤੀ ਨੇ ਅੱਗੇ ਨਹੀਂ ਸਫ਼ਰ ਤੈਅ ਕੀਤਾ, ਤੇਲ ਖਤਮ ਹੋਇਆ, ਬੱਤੀ ਵਿੱਚੇ ਹੀ ਰਹਿ ਗਈ। ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ। ਜਿਸ ਦਿਨ ਤੇਲ ਮੁੱਕ ਗਿਆ ਉਸ ਦਿਨ ਇਹ ਤੇਰਾ ਮੰਦਰ ਸੂਨਾ ਹੋ ਗਿਆ। ਤੇ ਸਾਹਿਬ ਨੇ ਸਮਝਾਇਆ, ਇਨਸਾਨ ਤੂੰ ਇਸ ਗੱਲ ਨੂੰ ਸੋਚ ਕੇ ਵੇਖ, ਜਿਨ੍ਹਾਂ ਦੀ ਖਾਤਰ ਤੂੰ ਸਾਰਾ ਕੁਝ ਕਰਦਾ, ਜਿਸ ਪਰਿਵਾਰ ਦੀ ਖਾਤਰ ਤੂੰ ਸਾਰਾ ਕੁਝ ਕਰਦਾ, ਇਸ ਪਰਿਵਾਰ ਨੇ ਸਿਰਫ ਤੇਰੇ ਸਵਾਸਾਂ ਤੱਕ ਮਤਲਬ ਹੈ। ਜਿਸ ਦਿਨ ਇਹ ਸਵਾਸ, ਹੁਣ ਜਿਹੜੀ ਮੈਂ ਬੇਨਤੀ ਕਰਦਾ ਸੀ, ਮਹਾਰਾਜ ਕਿਉਂ ਇਹ ਗੱਲ ਕਹਿ ਰਹੇ ਨੇ ਵੀ ਜਗਤ ਮਿੱਥਿਆ ਹੈ? ਸਤਿਗੁਰੂ ਬਾਰ-ਬਾਰ ਬਾਣੀ ਦੇ ਵਿੱਚ ਕਿਉਂ ਇਹ ਗੱਲ ਕਹਿੰਦੇ ਨੇ? ਮਹਾਰਾਜ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ, ਤੈਨੂੰ ਇਸ ਗੱਲ ਦੀ ਸਮਝ ਆ ਜਾਏ ਵੀ ਇੱਥੇ ਦੇ ਸਥਿਰ ਨਹੀਂ ਰਹਿਣਾ ਤੇ ਤੇਰੇ ਜੀਵਨ ਦੇ ਵਿੱਚੋਂ ਹਉਮੈ ਦਾ ਖਾਤਮਾ ਹੋਵੇ। ਤੈਨੂੰ ਇਸ ਗੱਲ ਦੀ ਸਮਝ ਆ ਜਾਏ ਵੀ ਜੋ ਤੇਰੇ ਕੋਲ ਹੈ ਇਹਨੇ ਬਿਨਸ ਜਾਣਾ ਹੈ, ਜਾਂ ਤੂੰ ਇਸ ਦੁਨੀਆ ਦੇ ਵਿੱਚੋਂ ਬਿਨਸ ਜਾਣਾ, ਤੇ ਤੈਨੂੰ ਇਸ ਗੱਲ ਦੀ ਖਬਰ ਰਵੇ ਤਾਂ ਜੋ ਤੇਰੇ ਅਹੰਕਾਰ ਦੇ ਉੱਤੇ ਠੱਲ ਪਵੇ। ਤੂੰ ਜਿਹੜਾ ਲੋਕਾਂ ਦੇ ਉੱਤੇ ਅਤਿਆਚਾਰ ਕਰਦਾ, ਇਹਦੀ ਤੈਨੂੰ ਸਮਝ ਲੱਗੇ ਵੀ ਦੁਨੀਆ ਦੇ ਉੱਤੇ ਅਤਿਆਚਾਰ ਕਰਨ ਵਾਲਿਆ ਰਹਿਣਾ ਤੂੰ ਵੀ ਨਹੀਂ। ਸਤਿਗੁਰੂ ਤਾਂ ਸਾਨੂੰ ਸਮਝਾ ਰਹੇ ਨੇ ਬਿਨਸ ਜਾਣਾ। ਤੇ ਇਹਦਾ ਇੱਕ ਮਤਲਬ ਹੈ ਜਿੰਨਾ ਕੁ ਤੈਨੂੰ ਲਿਮਟਿਡ ਟਾਈਮ ਮਿਲਿਆ, ਸਮਾਂ ਮਿਲਿਆ, ਉਸ ਸਮੇਂ ਦੇ ਵਿੱਚ ਥੋੜਾ ਜਿਹਾ ਆਪਣੇ ਜੀਵਨ ਨੂੰ ਸਵਾਰਨ ਵਾਲੇ ਪਾਸੇ ਧਿਆਨ ਦੇ, ਆਪਣੇ ਜੀਵਨ ਨੂੰ ਚੰਗੇ ਪਾਸੇ ਜੋੜਨ ਦੇ ਵਾਸਤੇ ਧਿਆਨ ਦੇ। ਸਾਹਿਬ ਨੇ ਬਖਸ਼ਿਸ਼ ਕੀਤੀ, ਇੱਥੇ ਜੋ ਕੁਝ ਹੈ ਸਭ ਜਿਉਂਦੇ ਜੀ ਹੈ। ਜਿਸ ਦਿਨ ਇਹਦੇ ਵਿੱਚੋਂ ਸਵਾਸ ਖਤਮ ਹੋਏ ਨਾ ਸਰੀਰ ਦੇ ਵਿੱਚੋਂ, ਤੇ ਸਾਹਿਬ ਕਹਿੰਦੇ ਇੱਕ ਲਫ਼ਜ਼ ਨਾਲ ਜੁੜ ਜਾਂਦਾ ਹੈ ਵੀ ਹੁਣ ਤੱਕ ਤੇ ਹੈ, ਜਿਸ ਦਿਨ ਸਵਾਸ ਖਤਮ ਹੋ ਗਏ ਉਸ ਦਿਨ ਸੀ ਬਣ ਜਾਂਦਾ ਹੈ। ਬੰਦਾ ਜਿੰਨਾ ਮਰਜ਼ੀ ਦਾਅਵਾ ਕਰਨ ਵਾਲਾ ਹੋਵੇ, ਤੇ ਬੰਦਾ ਜਦੋਂ ਕਈ ਵਾਰ, ਚਲੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਦੋਂ ਕਿਤੇ ਬੰਦੇ ਦਾ ਚਲਾਣਾ ਹੁੰਦਾ ਨਾ, ਤੇ ਉਹਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਿੰਦੇ ਆ, ਅਸੀਂ ਕਈ ਵਾਰ ਇਹ ਦੱਸ ਰਹੇ ਵੀ ਹੁਣ ਤੱਕ ਤੇ ਸੀ, ਸਾਡੇ ਦੇਖਦਿਆਂ ਦੇਖਦਿਆਂ ਤੁਰ ਗਏ। ਹੁਣ ਕਿਹੜੀ ਚੀਜ਼ ਹੈ ਜਿਹੜੀ ਤੁਰ ਗਈ? ਬੰਦਾ ਤੇ ਸਾਹਮਣੇ ਪਿਆ।
ਦੁਨੀਆ ਦੇ ਵਿੱਚ ਜਿਹੜੇ ਰਿਸ਼ਤੇ ਨੇ ਨਾ, ਸਤਿਗੁਰੂ ਦੀ ਬਾਣੀ ਦਾ ਉਪਦੇਸ਼ ਬੜਾ ਸਮਝਣ ਵਾਲਾ ਹੈ। ਉਹ ਸਾਡੀ ਦੇਹੀ ਦੇ ਨਾਲ ਨਹੀਂ ਹੈ ਜੀ, ਦੇਹੀ ਦੇ ਨਾਲ ਸੰਬੰਧ ਨਹੀਂ ਹੈ। ਸਤਿਗੁਰੂ ਨੇ ਗੱਲ ਸਾਨੂੰ ਸਮਝਾਈ ਵੀ ਤੇਰੇ ਅੰਦਰ ਸਵਾਸ ਚੱਲ ਰਹੇ ਨੇ ਤਾਂ ਤੇਰੀ ਦੇਹੀ ਵੀ ਸਾਰਿਆਂ ਨੂੰ ਪ੍ਰਵਾਨ ਹੈ, ਤੇਰਾ ਸਰੀਰ ਵੀ ਸਾਰਿਆਂ ਨੂੰ ਪ੍ਰਵਾਨ ਹੈ। ਜਿਸ ਦਿਨ ਤੇਰੇ ਅੰਦਰੋਂ ਸਵਾਸ ਮੁੱਕ ਗਏ, ਉਸ ਦਿਨ ਇਸ ਦੇਹੀ ਤੋਂ ਵੀ ਲੋਕ ਡਰਨ ਲੱਗ ਪੈਂਦੇ ਨੇ। ਤੁਸੀਂ ਵੇਖੋ, ਬੰਦਾ ਜਿਉਂਦਾ ਹੋਵੇ ਨਾ, ਸਾਹ ਚੱਲਦੇ ਹੋਣ, ਤੇ ਅਸੀਂ ਕਹਿੰਦੇ ਹਾਂ ਵੀ ਤੁਸੀਂ ਸਾਡੇ ਘਰੇ ਗੇੜਾ ਨਹੀਂ ਮਾਰਿਆ, ਹੋ ਕੇ ਜਾਇਓ, ਘਰੇ ਆਇਆ ਕਰੋ, ਗੇੜਾ ਮਾਰ ਕੇ ਜਾਇਓ। ਤੇ ਉਹ ਬੰਦਾ ਉਹੀ ਹੈ, ਜੀਵਨ ਦੇ ਵਿੱਚੋਂ ਸਵਾਸ ਖਤਮ ਹੋ ਗਏ, ਤੇ ਕਦੇ ਕੋਈ ਕਿਸੇ ਨੂੰ ਕਹਿੰਦਾ ਵੀ ਤੁਸੀਂ ਗੇੜਾ ਮਾਰ ਕੇ ਜਾਇਓ? ਕਦੇ ਹੋਇਆ ਵੀ ਹੁਣ ਇਸ ਬੰਦੇ ਨੇ ਦੁਨੀਆ ਤੋਂ ਚਲੇ ਜਾਣਾ, ਇਹਦੀ ਬੋਡੀ ਨੂੰ ਹੁਣ ਅਗਨ ਭੇਟ ਕਰ ਦੇਣਾ, ਸਾੜ ਦੇਣਾ, ਤੇ ਕੋਈ ਜਿੰਨਾ ਮਰਜ਼ੀ, ਈਵਨ ਇੱਥੋਂ ਤੱਕ ਵੀ ਜੇ ਕਿਤੇ ਪੁੱਤਰ ਦੋ ਹੋਣ ਤੇ ਇੱਕ ਦੇ ਘਰ ਦੇ ਵਿੱਚ ਚਲਾਣਾ ਹੋਵੇ ਤੇ ਦੂਜਾ ਕਹੇ ਵੀ ਪਾਪਾ ਜੀ ਜਾਂਦੇ ਜਾਂਦੇ ਮੇਰੇ ਘਰ ਗੇੜਾ ਮਾਰ ਜਾਓ। ਦੇਹੀ ਤੇ ਉਹੀ ਹੈ, ਸਰੀਰ ਵੀ ਉਹੀ ਹੈ, ਜਿਸ ਸਰੀਰ ਦੇ ਵਿੱਚ ਖੇਡ ਕੇ ਵੱਡੇ ਹੋਏ ਨੇ, ਸਭ ਕੁਝ ਹੋਏ ਨੇ। ਉਹ ਕਹਿੰਦੇ ਵੀ ਨਾ ਹੁਣ ਨਹੀਂ, ਹੁਣ ਤੇ ਬਸ ਜਿੰਨੀ ਛੇਤੀ ਹੋ ਸਕਦਾ ਨਾ ਇਹਨੂੰ ਕੱਢੋ। ਮੈਂ ਪਹਿਲਾਂ ਵੀ ਫਿਰ ਤੇ ਅਸੀਂ ਡਰਨ ਲੱਗ ਪੈਂਦੇ ਆ ਨਾ, ਫਿਰ ਸਾਨੂੰ ਇਹ ਰਹਿੰਦਾ ਵੀ ਹੁਣ ਇਹਨਾਂ ਨੇ ਕਦੋਂ ਤੱਕ ਰਹਿਣਾ ਹੈ। ਜਿਹੜਾ ਭਗਤ ਕਬੀਰ ਸਾਹਿਬ ਨੇ ਸਾਡੇ ਸਾਹਮਣੇ ਦ੍ਰਿਸ਼ਟਾਂਤ ਵਰਤਿਆ, ਉਹ ਕਹਿੰਦੇ ਵੀ ਬਸ ਜਿਸ ਦਿਨ ਦੇਹੀ ਦੇ ਵਿੱਚੋਂ ਪ੍ਰਾਣ ਖਤਮ ਹੋਏ, ਜਿਸ ਦਿਨ ਦੇਹੀ ਦੇ ਵਿੱਚੋਂ ਸਵਾਸ ਖਤਮ ਹੋਏ, ਉਹ ਕਹਿੰਦੇ ਕਾਢੋ ਕਾਢੋ ਹੋਈ, ਚੁੱਕ ਲਓ ਹੁਣ, ਕਿੰਨਾ ਕੁ ਸਮਾਂ ਰੁਕਣਾ, ਕੀ ਕਰਾਂਗੇ ਰੱਖ ਕੇ। ਸਭ ਕਿਛ ਜੀਵਤ ਕੋ ਬਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ। ਮਾਂ ਹੈ, ਪਿਤਾ ਹੈ, ਭਰਾ ਨੇ, ਪੁੱਤਰ ਹੈ, ਸਾਕ ਸੰਬੰਧੀ ਨੇ, ਅਰ ਫੁਨ ਗ੍ਰਹਿ ਕੀ ਨਾਰ, ਘਰ ਦੀ ਇਸਤਰੀ ਉਹ ਵੀ ਹੈ। ਇਹ ਸਾਰੇ ਸਿਰਫ ਜਿਉਂਦੇ ਜੀ ਦੇ ਰਿਸ਼ਤੇ ਨੇ, ਮਰਨ ਤੋਂ ਬਾਅਦ ਕੋਈ ਕਿਸੇ ਨੂੰ ਨਹੀਂ ਪੁੱਛਦਾ ਜੀ, ਕੋਈ ਨਹੀਂ ਨਾਲ ਖੜਦਾ। ਹਜ਼ੂਰ ਪੰਚਮ ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਹੈ, ਸਤਿਗੁਰੂ ਕਹਿੰਦੇ, ਐ ਇਨਸਾਨ ਇੱਕ ਗੱਲ ਚੇਤਾ ਰੱਖੀਂ, ਤੂੰ ਰਿਸ਼ਤਿਆਂ ਦੇ ਦਾਅਵੇ ਕਰਦਾ, ਇਹ ਰਿਸ਼ਤਾ ਮੇਰਾ, ਇਹ ਰਿਸ਼ਤਾ ਮੇਰਾ, ਜਿੰਨੇ ਮਰਜ਼ੀ ਰਿਸ਼ਤਿਆਂ ਦੇ ਦਾਅਵੇ ਕਰ ਲੈ, ਅਖੀਰਕਾਰ ਗੱਲ ਇਹ ਹੈ ਜਿੰਨੇ ਮਰਜ਼ੀ ਰਿਸ਼ਤੇ ਤੇਰੇ ਹੋਣ। ਉੱਥੇ ਮਹਾਰਾਜ ਨੇ ਇੱਕ ਲਫ਼ਜ਼ ਵਰਤਿਆ, ਹਜ਼ੂਰ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ।
ਮਾਤ ਪਿਤਾ, ਤੇਰੇ ਮਾਂ-ਬਾਪ, ਇਸ਼ਟ ਮੀਤ ਅਰ ਭਾਈ, ਇਹ ਜਿੰਨੇ ਵੀ ਨੇ ਇਹ ਛੱਡ ਤੂੰ, ਇਸ਼ਟ ਮੀਤ ਅਰ ਭਾਈ ਤੇ ਛੱਡ, ਇਹ ਤੋਂ ਅਗਲੀ ਗੱਲ ਪੂਰਬ ਜਨਮ ਕੇ, ਜੇ ਬਾਕੀ ਵੀ ਆ ਜਾਣ, ਅੰਤੈ ਕੋ ਨਾ ਸਹਾਈ। ਉਦੋਂ ਤੈਨੂੰ ਇਕੱਲੇ ਨੂੰ ਹੀ ਲੜਨਾ ਪਏਗਾ, ਉਦੋਂ ਤੈਨੂੰ ਜਵਾਬ ਇਕੱਲੇ ਨੂੰ ਹੀ ਦੇਣਾ ਪਏਗਾ। ਸਾਹਿਬ ਨੇ ਬਖਸ਼ਿਸ਼ ਕੀਤੀ। ਇਹ ਰਹਾਉ ਵਾਲਾ ਪਦਾ ਇੱਕ ਵਾਰ ਫਿਰ ਇਹਨੂੰ ਸਮਝ ਲਈਏ। ਸਭ ਕਿਛ ਜੀਵਤ ਕੋ ਬਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੁਨ ਗ੍ਰਹਿ ਕੀ ਨਾਰ। ਜਿੰਨੇ ਵੀ ਨੇ ਸਾਰਿਆਂ ਦਾ ਸੰਬੰਧ ਸਿਰਫ ਦੇਹੀ ਦੇ ਨਾਲ ਹੈ, ਸਾਰਿਆਂ ਦਾ ਸੰਬੰਧ ਸਿਰਫ ਜਿਉਂਦੇ ਜੀ ਹੈ। ਅੱਗੇ ਬਖਸ਼ਿਸ਼ ਕੀਤੀ, ਤਨ ਤੇ ਪ੍ਰਾਨ ਹੋਤ ਜਬ ਨਿਆਰੇ। ਜਿਸ ਦਿਨ ਜਿਸ ਸਮੇਂ ਇਸ ਦੇਹੀ ਦੇ ਵਿੱਚੋਂ ਪ੍ਰਾਨ ਵੱਖਰੇ ਹੋ ਗਏ, ਟੇਰਤ ਪ੍ਰੇਤ ਪੁਕਾਰ। ਟੇਰਤ ਦਾ ਅਰਥ ਆਖਦੇ ਨੇ ਪ੍ਰੇਤ, ਭੂਤ ਬਣ ਗਿਆ ਹੁਣ। ਫਿਰ ਸਾਡੇ ਸਮਾਜ ਦੇ ਮੁਤਾਬਕ ਉਸੇ ਇਨਸਾਨ ਤੋਂ ਜਿਸ ਇਨਸਾਨ ਨੇ ਜਨਮ ਦਿੱਤਾ, ਜਿਸ ਇਨਸਾਨ ਨੇ ਪਾਲ ਕੇ ਵੱਡੇ ਕੀਤਾ, ਸਾਡਾ ਸਮਾਜ ਉਸੇ ਇਨਸਾਨ ਤੋਂ ਡਰਨ ਲੱਗ ਪੈਂਦਾ ਹੈ। ਮੈਂ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਕਿੱਡੀ ਹੈਰਾਨੀ ਵਾਲੀ ਗੱਲ ਹੈ, ਜਿਉਂਦੇ ਜੀ ਸਾਰੀ ਜ਼ਿੰਦਗੀ ਉਸ ਇਨਸਾਨ ਦੇ ਨਾਲ ਗੁਜ਼ਾਰੀ, ਮਰਨ ਤੋਂ ਬਾਅਦ ਜੇ ਕਿਤੇ ਉਹ ਇਨਸਾਨ ਸੁਪਨੇ ਦੇ ਵਿੱਚ ਆਇਆ ਤੇ ਬੰਦਾ ਸਵੇਰੇ ਉੱਠ ਕੇ ਕਹਿੰਦਾ ਬਾਬਾ ਜੀ ਨੂੰ ਪਤਾ ਨਹੀਂ ਕੀ ਹੋ ਗਿਆ, 2 ਦਿਨਾਂ ਤੋਂ ਰੋਜ਼ ਸੁਪਨੇ 'ਚ ਆ ਰਿਹਾ। ਠੀਕ ਹੈ, ਜਗਤ ਦਾ ਇੱਕ ਵਿਧਾਨ ਹੈ ਵੀ ਇਨਸਾਨ ਕਹਿੰਦਾ ਵੀ ਫਲਾਣਾ ਇਨਸਾਨ ਚਲਾ ਗਿਆ, ਪਰ ਜਾਣ ਤੋਂ ਬਾਅਦ ਕੌਣ ਕਿੰਨੇ ਦਿਨਾਂ ਤੱਕ ਕਿਹਨੂੰ ਚੇਤਾ ਰੱਖਦਾ? ਬੰਦਾ ਜਿਉਂਦਾ ਤੇ ਹਰ ਕੋਈ ਚੇਤਾ ਰੱਖਣ ਦੇ ਵਾਸਤੇ ਤਿਆਰ ਹੈ, ਜਿਸ ਦਿਨ ਇਸ ਦੁਨੀਆ ਤੋਂ ਚਲਾ ਗਿਆ ਕੌਣ ਚੇਤਾ ਰੱਖਦਾ? ਹੁਣ ਤੇ ਇਹ ਗੱਲ ਕਹਿੰਦੇ ਵੀ ਚਲੋ ਵੀ ਜਾਣ ਵਾਲਾ ਤੇ ਚਲਾ ਗਿਆ, ਹੁਣ ਅਸੀਂ ਕੀ ਲੈਣਾ, ਤੇ ਜਿੰਨਾ ਛੇਤੀ ਹੋ ਸਕਦਾ ਹੈ ਭੋਗ ਪਾ ਕੇ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੀਏ, ਹੁਣ ਕੀ ਲੈ ਲੈਣਾ।
ਤੇ ਉਹ ਬੰਦਾ ਜਿਉਂਦਿਆਂ, ਹੁਣ ਇਹ ਕੋਈ ਗੱਲ ਮਾੜੀ ਨਹੀਂ ਹੈ ਵੀ ਜਾਣ ਵਾਲਾ ਚਲਾ ਗਿਆ, ਹੁਣ ਉਹਦੀ ਯਾਦ ਦੇ ਵਿੱਚ ਤੁਸੀਂ ਧਰਨੇ ਲਾ ਕੇ ਬੈਠੋ ਜਾਂ ਉਹ ਸਾਰੀ ਜ਼ਿੰਦਗੀ ਉਦਾਸ ਹੋ ਕੇ ਬੈਠੋ, ਉਹ ਇੱਕ ਵੱਖਰਾ ਵਿਸ਼ਾ, ਉਹਨੂੰ Gurmat ਨੇ ਵੀ ਨਹੀਂ ਕਿਹਾ। ਪਰ ਉਹ ਬੰਦਾ ਜਿਹਦੇ ਮਰਨ ਤੋਂ ਬਾਅਦ ਇਹ ਗੱਲ ਕੀਤੀ ਜਾ ਰਹੀ ਹੈ, ਜਿਹਦੇ ਦੁਨੀਆ ਤੋਂ ਜਾਣ ਤੇ ਕੋਈ ਜਾਣ ਵਾਲਾ ਚਲਾ ਗਿਆ, ਹੁਣ ਅਸੀਂ ਕੀ ਲੈਣਾ, ਆਪਣੇ ਕੰਮਾਂ ਦੇ ਵਿੱਚ ਲੱਗੀਏ। ਉਹ ਬੰਦਾ ਪੂਰੀ ਜ਼ਿੰਦਗੀ ਇਹ ਦਾਅਵਾ ਕਰਦਾ ਰਿਹਾ, ਮੇਰਾ ਪਰਿਵਾਰ ਹੈ। ਉਹ ਬੰਦਾ ਤੁਹਾਡੀ ਖਾਤਰ ਲੋਕਾਂ ਤੋਂ ਲੁੱਟ ਕੇ ਲੈ ਕੇ ਆਂਦਾ ਰਿਹਾ। ਉਹ ਬੰਦਾ ਪਤਾ ਨਹੀਂ ਕਿੰਨੇ ਝੂਠ ਬੋਲੇ, ਕਿੰਨੇ ਸੱਚ ਬੋਲੇ, ਪਤਾ ਨਹੀਂ ਕਿੱਥੋਂ ਕੀ ਕਰਕੇ ਲੈ ਕੇ ਆਇਆ, ਸਾਰਾ ਕੁਝ ਤੁਹਾਡੇ ਉੱਪਰੋਂ ਦੀ ਉਹਨੇ ਵਾਰ ਦਿੱਤਾ। ਤੇ ਅਸੀਂ ਕਿਹਾ ਵੀ ਚਲੋ ਜੀ, ਜਾਣ ਵਾਲਾ ਚਲਾ ਗਿਆ। ਹੁਣ ਇਹ ਗੱਲ ਸਾਡੇ ਸਾਰਿਆਂ ਦੇ ਨਾਲ ਵਾਪਰਨੀ ਹੈ। ਸਤਿਗੁਰੂ ਸਾਨੂੰ ਇਹ ਗੱਲ ਚੇਤਾ ਕਰਾ ਰਿਹਾ ਵੀ ਤੂੰ ਜਿੰਨਾ ਮਰਜ਼ੀ ਦਾਅਵਾ ਕਰ ਲੈ, ਮੇਰਾ ਪਰਿਵਾਰ ਹੈ, ਮੇਰਾ ਪਰਿਵਾਰ ਹੈ, ਤੇ ਮੇਰੇ ਧੀਆਂ ਪੁੱਤਰ ਨੇ ਜੀ, ਬੜਾ ਪਿਆਰ ਕਰਦੇ ਨੇ ਮੇਰੇ ਨਾਲ, ਇੱਕ ਪਲ ਪਲ ਵਾਸਤੇ ਵੀ ਮੈਨੂੰ ਅੱਖੋਂ ਓਹਲੇ ਨਹੀਂ ਹੋਣ ਦਿੰਦੇ। ਉਹ ਪੁੱਛਦੇ ਨੇ ਦਵਾਈ ਖਾਧੀ ਕਿ ਨਹੀਂ ਖਾਧੀ, ਕੱਪੜੇ ਚੰਗੇ ਪਾਏ ਕਿ ਨਹੀਂ ਪਾਏ, ਰੋਟੀ ਖਾਧੀ ਕਿ ਨਹੀਂ ਖਾਧੀ। ਉਹ ਕਦੋਂ ਤੱਕ ਪੁੱਛਦੇ ਨੇ? ਜਦੋਂ ਤੱਕ ਸਵਾਸ ਚੱਲਦੇ। ਜਿਸ ਦਿਨ ਸਵਾਸ ਇਸ ਦੇਹੀ ਦੇ ਵਿੱਚੋਂ ਨਿਕਲ ਗਏ, ਉਸ ਦਿਨ ਕੌਣ ਕਿਹਨੂੰ ਪੁੱਛਦਾ ਜੀ? ਤੇ ਸੰਬੰਧ ਤੇ ਸਵਾਸਾਂ ਦੇ ਨਾਲ ਹੈ ਸਾਰਿਆਂ ਦਾ। ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਆਦ ਘਰੀ ਕੋਊ ਨਾ ਰਾਖੈ, ਘਰ ਤੇ ਦੇਤ ਨਿਕਾਰ। ਕੋਈ ਨਹੀਂ ਹੈ ਜਿਹੜਾ ਰੱਖੇ। ਜਿਹੜੀ ਮੈਂ ਬੇਨਤੀ ਪਹਿਲਾਂ ਕਰ ਰਿਹਾ ਸੀ, ਜਿਹੜਾ ਕੋਈ ਦਾਅਵਾ ਕਰਕੇ ਕਹੇ ਵੀ ਨਹੀਂ ਜੀ, ਉਹ ਕਹਿੰਦੇ ਵੀ ਨਾ, ਹੁਣ ਤੇ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਲੈ ਕੇ ਚੱਲੋ। ਦਿਉਰੀ ਬੈਤੀ ਮਾਤਾ ਰੋਵੈ, ਖਟੀਆ ਲੈ ਗਏ ਭਾਈ, ਲਟ ਛਟਕਾਏ ਤ੍ਰਿਆ ਰੋਵੈ, ਹੰਸ ਅਕੇਲਾ ਜਾਈ। ਪਰਿਵਾਰ ਵਾਲੇ ਜੀ ਹਾਂ ਦੁੱਖ ਜ਼ਰੂਰ ਸਾਂਝਾ ਕਰ ਰਹੇ ਨੇ, ਮਾਂ ਘਰ ਦੀ ਦਹਿਲੀਜ਼ ਤੱਕ ਰੋਂਦੀ ਰਹੀ, ਮੇਰਾ ਪੁੱਤਰ ਚਲਾ ਗਿਆ। ਇਹ ਪਤਨੀ ਰੋਂਦੀ ਰਹੀ, ਇਸਤਰੀ ਰੋਂਦੀ ਰਹੀ, ਮੇਰੇ ਸਿਰ ਦਾ ਸਾਈਂ ਚਲਾ ਗਿਆ, ਪਰ ਨਾਲ ਕੌਣ ਗਿਆ? ਹੰਸ ਇਕੇਲਾ ਜਾਈ। ਜਿੰਨੇ ਜਾਣਾ ਸੀ ਉਹ ਇੱਕ ਇਕੱਲਾ ਹੀ ਨਾਲ ਗਿਆ। ਹੁਣ ਜੇ ਅਸਲ ਜ਼ਿੰਦਗੀ ਦੇ ਵਿੱਚ ਸੋਚੀਏ, ਪਰਿਵਾਰ ਦੇ ਰਿਸ਼ਤੇ ਸਾਡੇ ਬੇਅੰਤ ਹੋ ਸਕਦੇ ਨੇ, ਜਿਹੜਾ ਅਸਲ ਸਾਡਾ ਸਹਾਈ ਹੈ, ਅਸਲ ਸਾਡਾ ਜੀਵਨ ਦਾ ਮਕਸਦ ਹੈ, ਉਹ ਅੰਦਰ ਹੀ ਹੈ ਤੇ ਉਹਨੇ ਇਕੱਲੇ ਹੀ ਰਹਿਣਾ। ਉਹਦਾ ਸੰਗੀ ਕੇਵਲ ਰੱਬ ਹੈ। ਇਹ ਦੁਨੀਆ ਦੇ ਰਿਸ਼ਤੇ ਦੁਨੀਆ ਤੱਕ ਹੋ ਸਕਦੇ ਨੇ, ਇਹਨਾਂ ਨੂੰ ਨਿਭਾਉਣਾ ਹੈ, ਇਹਨਾਂ ਦੇ ਵਿੱਚ ਖਚਤ ਨਹੀਂ ਹੋਣਾ। ਪਰਿਵਾਰਕ ਰਿਸ਼ਤਿਆਂ ਨੂੰ ਨਿਭਾਉਂਦਿਆਂ ਨਿਭਾਉਂਦਿਆਂ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਕੋਈ ਜਾਣੈ ਕਵਨੀ ਈਹਾ ਜਗ ਮੀਤ, ਤੈਨੂੰ ਸਮਝ ਲੱਗੀ? ਜਿੰਨੀ ਤੂੰ ਉਮਰ ਹੰਢਾ ਲਈ ਹੈ, ਇਸ ਉਮਰ ਦੇ ਵਿੱਚ ਤੈਨੂੰ ਇਸ ਗੱਲ ਦੀ ਸਮਝ ਆਈ ਵੀ ਤੇਰਾ ਸਾਥੀ ਕੌਣ ਹੈ ਇੱਥੇ?
ਕੋਈ ਜਾਣੈ ਕਵਨ ਈਹਾ ਜਗ ਮੀਤ। ਤੇ ਹਜ਼ੂਰ ਕਹਿੰਦੇ ਹਾਂ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਕੀ ਨਿਰਮਲ ਰੀਤ। ਉਹਦੀ ਨਿਰਮਲ ਰੀਤ ਹੋਈ ਜਿਹਨੂੰ ਇਸ ਗੱਲ ਦੀ ਸਮਝ ਆ ਗਈ। ਮੈਂ ਫਿਰ ਬੇਨਤੀ ਕਰ ਦਿੰਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਇਹ ਵਿਸ਼ਾ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਸਭ ਕੁਝ ਛੱਡ ਕੇ ਤਿਆਗੀ ਬਣ ਜਾਓ। ਸਤਿਗੁਰੂ ਬਾਰ-ਬਾਰ ਸਾਨੂੰ ਚੇਤਾ ਕਰਾਉਂਦੇ ਨੇ, ਜਿਹੜਾ ਬਚਨ ਅਸੀਂ ਪਿਛਲੇ ਸ਼ਬਦ ਦੇ ਵਿੱਚ ਵਿਚਾਰਿਆ ਸੀ, ਜਿੱਥੇ ਮਹਾਰਾਜ ਕਹਿੰਦੇ ਮਨ ਦੇਖੋ ਇੰਨਾ ਕੁ ਬੇਈਮਾਨ ਹੋਇਆ ਪਿਆ, ਇੰਨਾ ਕੁ ਮੇਰੇ ਤੋਂ ਪਾਰ ਹੋਇਆ ਪਿਆ, ਕਰ ਪਰਪੰਚ ਜਗਤ ਕੋ ਡਹਿ ਕੇ ਆਪਣਾ ਉਦਰ ਭਰੈ। ਇਹ ਠੱਗੀਆਂ ਤੇ ਬੇਈਮਾਨੀਆਂ ਆਪਣਿਆਂ ਦੀਆਂ ਖਾਤਰ ਕਰਦਾ। ਸਤਿਗੁਰੂ ਦੀ ਬਾਣੀ ਦਾ ਇੱਕ ਵਚਨ ਹੈ, ਮਹਾਰਾਜ ਕਹਿੰਦੇ ਕਰ ਪਰਪੰਚ ਬਹੁ ਪਰਪੰਚ ਕਰ ਪਰਧਨ ਲਾਵੇ, ਸੁਤ ਦਾਰਾ ਪੈ ਆਨ ਲੁਟਾਵੇ। ਬੜੇ ਢਕਵੰਜ ਕਰਕੇ ਬੇਈਮਾਨੀਆਂ ਕਰਕੇ ਪੈਸਾ ਲੈ ਕੇ ਆਉਂਦਾ, ਆਪਣੇ ਪੁੱਤਰਾਂ ਦੇ ਉੱਪਰੋਂ ਦੀ ਵਾਰ ਦਿੰਦਾ। ਪਰ ਹਜ਼ੂਰ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ। ਜਵਾਬ ਪੁੱਤਰਾਂ ਨੂੰ ਨਹੀਂ ਦੇਣਾ, ਜਵਾਬ ਤੈਨੂੰ ਦੇਣਾ ਪਏਗਾ, ਕਿਉਂਕਿ ਠੱਗੀ ਤੂੰ ਮਾਰੀ ਹੈ, ਬੇਈਮਾਨੀ ਤੂੰ ਕੀਤੀ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਇਸ ਸ਼ਬਦ ਦਾ ਅੱਗੇ ਇੱਕ ਪਦਾ ਹੈ। ਮਹਾਰਾਜ ਕਹਿੰਦੇ ਇਨਸਾਨ ਤੂੰ ਇੱਕ ਗੱਲ ਚੇਤਾ ਰੱਖੀ, ਤੂੰ ਹੁਣ ਢਕਵੰਜ ਕਰ ਲੈ, ਪਰਪੰਚ ਕਰ ਲੈ, ਇੱਕ ਦਿਨ ਸਮਾਂ ਉਹ ਆਏਗਾ ਤੈਨੂੰ ਕੋਈ ਪਾਣੀ ਪਿਆਉਣ ਵਾਲ ਪਾਣੀ ਵਾਸਤੇ ਵੀ ਨਹੀਂ ਪੁੱਛੇਗਾ, ਜਿਨ੍ਹਾਂ ਦੀ ਖਾਤਰ ਤੂੰ ਠੱਗੀਆਂ ਤੇ ਬੇਈਮਾਨੀਆਂ ਕਰਦਾ ਰਿਹਾ। ਆਦ ਘਰੀ ਕੋ ਨਹਿ ਰਾਖੈ ਘਰ ਤੇ ਦੇਤ ਨਿਕਾਰ। ਆਪਣੇ ਘਰ ਦੇ ਵਿੱਚੋਂ ਕੱਢ ਦਿੱਤਾ, ਉਹੀ ਪਰਿਵਾਰ ਸਾਰੇ ਇਕੱਠੇ ਇਕੱਠੇ ਹੋ ਕੇ ਅੱਗ ਦਾ ਲਾਂਬੂ ਲਾ ਕੇ ਸਾੜ ਕੇ ਤੇ ਉਹ ਕੁੱਜੇ ਦੇ ਵਿੱਚ, ਦੇਖੋ ਜ਼ਿੰਦਗੀ ਕਿੱਡੀ ਕਮਾਲ ਦੀ ਹੈ, ਪਾ ਕੇ ਤੇ ਉਹ ਰੱਖਿਆ ਪਰੇ। ਇਹ ਹਰ ਇੱਕ ਇਨਸਾਨ ਦੀ ਸੱਚਾਈ ਹੈ। ਬੰਦਾ ਕਹਿੰਦਾ ਮੇਰਾ ਘਰ, ਮੇਰਾ ਘਰ, ਦੇਖ ਤੇਰਾ ਘਰ ਇੱਥੇ ਰਹਿ ਗਿਆ, ਤੇਰੀ ਗੱਡੀ ਵੀ ਇੱਥੇ ਰਹਿ ਗਈ, ਤੇਰਾ ਪਰਿਵਾਰ ਵੀ ਇੱਥੇ ਰਹਿ ਗਿਆ। ਚਾਰ ਬੰਦਿਆਂ ਨੇ ਲੱਕੜ ਦੇ ਫੱਟੇ ਦੇ ਉੱਪਰ ਪਾਇਆ, ਚੁੱਕ ਕੇ ਉਹ ਲੈ ਕੇ ਗਏ ਤੇ ਰੱਖ ਕੇ ਲੱਕੜਾਂ ਦੇ ਉੱਪਰ ਅੱਗ ਦਾ ਲਾਂਬੂ ਲਾ ਕੇ ਤੇ ਤੈਨੂੰ ਕਿੰਨਾ ਕਰ ਦਿੱਤਾ। ਜਿਹੜਾ ਬੰਦਾ ਦੇਹੀ ਦਾ ਮਾਣ ਕਰਦਾ ਸੀ ਉਹ ਮਾੜੇ ਜਿਹੇ ਕੁੱਜੇ 'ਚ ਪੈ ਕੇ ਤੇ ਉਹ ਪਿਆ ਪਰੇ। ਚੋਆ ਚੰਦਨ ਮਰਦਨ ਅੰਗਾ, ਸੂਤਨ ਜਲੈ ਕਾਟ ਕੈ ਸੰਗਾ। ਦੇਹੀ ਦਾ ਮਾਣ ਕਰਨ ਵਾਲਿਆ, ਦੇਹੀ ਦਾ ਹੰਕਾਰ ਕਰਨ ਵਾਲਿਆ, ਇਹ ਲੱਕੜਾਂ ਦੇ ਵਿੱਚ ਦੇਹੀ ਰੱਖ ਕੇ ਤੇਰੇ ਆਪਣਿਆਂ ਨੇ ਲਾਂਬੂ ਲਾ ਦੇਣਾ ਤੇ ਇਹ ਦੇਹੀ ਜਿਹਦਾ ਤੂੰ ਬੜਾ ਮਾਣ ਕਰਦਾ ਸੀ, ਮੇਰੇ ਵਰਗਾ ਸੋਹਣਾ ਕੋਈ ਨਹੀਂ, ਉਹ ਵੇਖ ਦੁਨੀਆ ਦੇ ਦੇਹੀਆਂ ਤੇਰੀਆਂ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਈਆਂ, ਕੁਝ ਵੀ ਨਹੀਂ ਬਚਿਆ।
ਸਾਹਿਬ ਨੇ ਸਾਡੇ ਸਾਹਮਣੇ ਇਹ ਵਿਚਾਰ ਰੱਖੀ, ਮ੍ਰਿਗ ਤ੍ਰਿਸ਼ਨਾ ਜੋ ਇਹ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ। ਮਹਾਰਾਜ ਕਹਿੰਦੇ ਇਹ ਗੱਲ ਦੀ ਸਮਝ ਰੱਖ ਭਾਈ, ਵਿਚਾਰ ਕਰਕੇ ਵੇਖ ਇਸ ਗੱਲ ਦੀ। ਮ੍ਰਿਗ ਤ੍ਰਿਸ਼ਨਾ, ਠੱਗ ਨੀਰਾ, ਅਸੀਂ ਉਦਾਹਰਣ ਪਿਛਲੇ ਸ਼ਬਦਾਂ ਦੇ ਵਿੱਚ ਵੀ ਸਾਂਝੀ ਕੀਤੀ ਸੀ। ਇਨਸਾਨ ਦੀ ਜ਼ਿੰਦਗੀ ਦੀ ਭੁੱਖ ਇਸ ਤਰੀਕੇ ਦੇ ਨਾਲ ਹੈ ਜਿਵੇਂ ਤਿਹਾਏ ਹਿਰਨ ਦੀ ਪਿਆਸ। ਮਾਰੂਥਲਾਂ ਦੇ ਵਿੱਚ ਹਿਰਨ ਪਿਆਸ ਦੇ ਕਰਕੇ ਦੌੜਦਾ, ਉਹਦੀਆਂ ਅੱਖਾਂ ਨੂੰ ਭੁਲੇਖਾ ਲੱਗਦਾ ਸਾਹਮਣੇ ਪਾਣੀ ਹੈ, ਸਾਹਮਣੇ ਪਾਣੀ, ਦੌੜਦਾ ਦੌੜਦਾ ਰਹਿੰਦਾ, ਦੌੜਦਾ ਰਹਿੰਦਾ, ਪਿੱਛੇ ਮੁੜ ਕੇ ਵੇਖਦਾ ਪਾਣੀ ਪਿੱਛੇ ਰਹਿ ਗਿਆ। ਸਾਡਾ ਜੀਵਨ ਇਸੇ ਦੌੜ ਦੇ ਵਿੱਚ ਨਿਕਲ ਜਾਂਦਾ ਹੈ, ਅੱਗੇ ਕੁਝ ਹੈ, ਅੱਗੇ ਜਾ ਕੇ ਸੁਖੀ ਹੋ ਜਾਂਗੇ, ਅੱਗੇ ਜਾ ਕੇ ਸੁਖੀ ਹੋ ਜਾਂਗੇ। ਦੁਨੀਆ ਦਾ ਨਾ ਮੈਂ ਬੇਨਤੀ ਕਰਾਂ ਸਤ ਸੰਗਤ ਜੀ, ਇੱਕ ਗੱਲ ਜ਼ਰੂਰ ਸਾਨੂੰ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ, ਦੁਨੀਆ ਦਾ ਕੋਈ ਵੀ ਪਦਾਰਥ ਸਾਨੂੰ ਸੁਖੀ ਨਹੀਂ ਕਰ ਸਕਦਾ। ਦੁਨੀਆ ਦੀ ਕੋਈ ਵੀ ਸ਼ੈ ਸਾਨੂੰ ਸੁਖੀ ਨਹੀਂ ਕਰ ਸਕਦੀ ਜੇ ਸਾਡੇ ਅੰਦਰ ਸੁੱਖ ਨਹੀਂ ਹੈ। ਜਦੋਂ ਵੀ ਸਾਨੂੰ ਸੁੱਖ ਮਿਲੇਗਾ, ਸਾਨੂੰ ਸਾਡੇ ਅੰਦਰੋਂ ਹੀ ਸੁੱਖ ਮਿਲੇਗਾ। ਦੁਨੀਆ ਦਾ ਕੋਈ ਪਦਾਰਥ, ਦੁਨੀਆ ਦੀ ਕੋਈ ਸ਼ੈ ਇੰਨੀ ਤਾਕਤ ਨਹੀਂ ਰੱਖਦੀ ਇਨਸਾਨ ਨੂੰ ਸੁਖੀ ਰੱਖ ਸਕੇ, ਇਨਸਾਨ ਨੂੰ ਸਦੀਵ ਕਲਾ ਉਸੇ ਖੇੜੇ ਦੇ ਵਿੱਚ ਰੱਖ ਸਕੇ। ਦੁਨੀਆ ਦੇ ਪਦਾਰਥਾਂ ਦਾ ਸੁੱਖ ਬੜਾ ਛੋਟਾ ਜਿਹਾ ਹੈ। ਕਿਸੇ ਬੰਦੇ ਨੇ ਨਾ ਬੜਾ ਪੈਸਾ ਖਰਚ ਕੇ ਗੱਡੀ ਲਈ, ਤੇ ਜਦੋਂ ਗੱਡੀ ਲੈ ਕੇ ਆਇਆ ਨਾ, ਤੇ ਉਹਦੇ ਮਨ ਦੇ ਵਿੱਚ ਪਤਾ ਕੀ ਆਸ ਹੈ? ਕਹਿੰਦਾ ਬਹਿ ਜਾ ਬਹਿ ਜਾ ਕਰਾਤੀ, ਜਿਹੜੀ ਗੱਡੀ ਮੈਂ ਲੈ ਕੇ ਆਇਆ ਨਾ, ਮੇਰੇ ਰਿਸ਼ਤੇਦਾਰਾਂ ਦੇ ਵਿੱਚ, ਮੇਰੀ ਸੁਸਾਇਟੀ ਦੇ ਵਿੱਚ, ਮੇਰੇ ਯਾਰਾਂ ਦੋਸਤਾਂ ਦੇ ਵਿੱਚ ਕਿਸੇ ਕੋਲ ਇੰਨੀ ਵੱਡੀ ਗੱਡੀ ਨਹੀਂ ਹੈ। ਬੜਾ ਖੁਸ਼ ਹੈ, ਬੜੇ ਚਾਅ ਦੇ ਵਿੱਚ। ਬੰਦਾ ਗੱਡੀ ਲੈ ਕੇ ਹਜੇ ਆਇਆ, ਗੱਡੀ ਆ ਕੇ ਪਾਰਕ ਕਰਨ ਲੱਗਾ, ਤੇ ਜਿੱਦਾਂ ਹੀ ਗੱਡੀ ਪਾਰਕ ਕਰਨ ਲੱਗਾ ਨਾ, ਉਹਦੇ ਬਰਾਬਰ ਜਿਹੜੀ ਗੱਡੀ ਖੜੀ ਆਪਣੀ ਵਾਲੀ ਤੋਂ ਮਹਿੰਗੀ ਹੈ। ਤੇ ਜਿੰਨਾ ਅੰਦਰ ਚਾਅ ਸੀ ਨਾ, ਸਾਰਾ ਹੀ ਖਤਮ ਹੋ ਗਿਆ, ਸਾਰਾ ਹੀ ਖਤਮ ਹੋ ਗਿਆ। ਕਿਉਂ? ਕਿਉਂਕਿ ਉਹ ਪਦਾਰਥ ਦਾ ਸੀਗਾ, ਬੰਦੇ ਦੇ ਅੰਦਰ ਦਾ ਸੁੱਖ ਨਹੀਂ ਸੀ। ਜਿਸ ਬੰਦੇ ਦੇ ਅੰਦਰ ਸੁੱਖ ਹੈ ਨਾ, ਉਹ ਇਹਨਾਂ ਚੀਜ਼ਾਂ ਦਾ ਮਾਇਨੇ ਨਹੀਂ ਰੱਖਦਾ। ਇਹਨੂੰ ਸਾਹਿਬ ਨੇ ਕਿਹਾ ਮ੍ਰਿਗ ਤ੍ਰਿਸ਼ਨਾ, ਵੀ ਬੰਦੇ ਦੀ ਤ੍ਰਿਸ਼ਨਾ ਜਿਹੜੀ ਆ ਕਦੇ ਵੀ ਖਤਮ ਨਹੀਂ ਹੁੰਦੀ, ਉਹ ਦੌੜ ਦੇ ਵਿੱਚ ਹੀ ਲੱਗਾ ਰਿਹਾ। ਇੱਥੇ ਜਾ ਕੇ ਸੁਖੀ ਹੋਵਾਂਗਾ, ਇਹ ਚੀਜ਼ ਮਿਲ ਗਈ, ਫਿਰ ਇਹ ਤੋਂ ਬਾਅਦ ਮਨ ਸੁੱਖ ਹੋ ਜਾਏਗਾ, ਇਹ ਤੋਂ ਬਾਅਦ ਅੰਦਰ ਸੁਖੀ ਹੋ ਜਾਏਗਾ, ਇਹ ਤੋਂ ਬਾਅਦ ਅੰਦਰ ਸੁਖੀ ਹੋ ਜਾਏਗਾ, ਤੇ ਹੋਇਆ ਤੇ ਕਿਤੇ ਵੀ ਨਹੀਂ। ਉਹ ਬੰਦਾ ਸਾਰੀ ਜ਼ਿੰਦਗੀ ਸੁੱਖ ਸੁੱਖ ਕਰਦਾ ਹੋਇਆ ਦੌੜਦਾ ਰਿਹਾ, ਦੌੜਦਾ ਰਿਹਾ, ਮੌਤ ਦਾ ਡੰਡਾ ਸਿਰ ਦੇ ਵਿੱਚ ਆ ਕੇ ਵੱਜਿਆ।
ਇਨਸਾਨ ਮੌਤ ਦੀ ਭੇਟ ਚੜ੍ਹ ਗਿਆ ਤੇ ਸੁਖੀ ਤੇ ਫਿਰ ਵੀ ਨਹੀਂ ਹੋਇਆ ਉਹ। ਕੋਈ ਬੰਦਾ ਮੌਤ ਦੇ ਮੂੰਹ ਦੇ ਵਿੱਚ ਪਿਆ, ਇਸ ਦੁਨੀਆ ਤੋਂ ਜਾਣ ਦੇ ਵਾਸਤੇ ਪਿਆ, ਉਹ ਕਹਿੰਦਾ ਮੈਂ ਬੜਾ ਸੁੱਖਾਂ ਦਾ ਜੀਵਨ ਬਤੀਤ ਕੀਤਾ। ਉਹੀ ਰਹਿੰਦਾ ਹਜੇ ਇਹ ਚੀਜ਼ ਵੀ ਰਹਿ ਗਈ, ਹਜੇ ਇਹ ਚੀਜ਼ ਵੀ ਰਹਿ ਗਈ, ਹਜੇ ਇਹ ਵੇਖ ਲੈਂਦਾ ਤੇ ਹਜੇ ਇਹ ਕਰ ਲੈਂਦਾ। ਬੰਦਾ ਇਹ ਕਹਿੰਦਾ ਵੀ ਕਰ ਤੇ ਬੜਾ ਕੁਝ ਲਿਆ, ਪਰ ਜੇ ਮੈਂ ਸਾਲ ਕੁ ਜੀ ਲੈਂਦਾ ਨਾ, ਇੰਨੇ ਕੰਮ ਮੈਂ ਹੋਰ ਕਰ ਲੈਣੇ ਸੀ, ਹੋਰ ਮੈਨੂੰ ਮਿਲ ਜਾਣਾ ਸੀ। ਇਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਰੱਜ ਨਾ ਕੋਈ ਜੀਵਿਆ ਕੂੜੈ ਪਰਵਾਸੇ। ਕੋਈ ਵੀ ਬੰਦਾ ਜੀ ਕੇ ਰੱਜਿਆ ਨਹੀਂ। ਕੋਈ ਵੀ ਬੰਦੇ ਦੀ ਇਹਨੂੰ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਇਨਸਾਨ ਦੀ ਭੁੱਖ ਕਦੇ ਵੀ ਖਤਮ ਨਹੀਂ ਹੋਈ। ਮ੍ਰਿਗ ਤ੍ਰਿਸ਼ਨਾ ਜਿਉ ਇਹ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰੀ। ਆਪਣੇ ਹਿਰਦੇ ਦੇ ਵਿੱਚ ਇਸ ਗੱਲ ਨੂੰ ਵਿਚਾਰ ਕੇ ਵੇਖ, ਇਹ ਤ੍ਰਿਸ਼ਨਾ ਕਿਸੇ ਦੀ ਖਤਮ ਨਹੀਂ ਹੋਈ। ਆਖਰੀ ਪਦ ਹੈ, ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਹੋਤ ਉਧਾਰ। ਇਹਦਾ ਪਾਠ ਦੁਬਾਰਾ ਕਰ ਲਈਏ, ਇਹ ਗਲਤ ਹੋ ਗਿਆ ਸੀ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਹੋਤ ਉਧਾਰ। ਇਹ ਉਧਾਰ ਹੈ ਜੀ, ਤੇ ਉੱਪਰ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ। ਹੁਣੇ ਵੀ ਵਿਚਾਰ ਕਰਕੇ ਸਮਝ ਕੇ ਇਸ ਗੱਲ ਨੂੰ ਵੇਖ ਲੈ ਵੀ ਇੱਕੋ ਹੀ ਸਹਾਈ ਹੈ ਭਾਈ, ਰਾਮ ਨਾਮ ਨਿਤ। ਜਾ ਤੇ ਹੋਤ ਉਧਾਰ, ਇਹੀ ਤੇਰੇ ਜੀਵਨ ਨੂੰ ਵਿਕਾਰਾਂ ਦੇ ਵਿੱਚੋਂ ਮੁਕਤ, ਵਿਕਾਰਾਂ ਦੇ ਵਿੱਚੋਂ ਆਜ਼ਾਦ ਕਰ ਸਕਦਾ ਹੈ। ਨਹੀਂ ਤੇ ਸਭ ਕੁਝ ਜਿਉਂਦੇ ਜੀਆਂ ਦੇ ਮੇਲੇ ਨੇ। ਜਦੋਂ ਤੱਕ ਜੀਵਨ ਹੈ ਉਦੋਂ ਤੱਕ ਇਹ ਮੇਲਾ, ਜਿਸ ਦਿਨ ਜੀਵਨ ਖਤਮ ਹੋ ਗਿਆ, ਤੇਰੀ ਜ਼ਿੰਦਗੀ ਦਾ ਮੇਲਾ ਉਸੇ ਦਿਨ ਹੀ ਉਜੜ ਜਾਏਗਾ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।